Taqat Da Dhol ਵੱਜਦਾ, ਗੱਲਾਂ ਵਿੱਚ ਸ਼ੋਰ ਮੱਚਦਾ। ਸਾਡੀ ਆਵਾਜ਼ ਦੀ ਗੱਡੀ ਸਰਦੀਆਂ ਵਿੱਚ ਧੂਆਂ ਉਛਲ। ਸੋਹਣਾ ਸ਼ਹਿਰੀਆਂ ਦਾ ਸ਼ੇਰ, ਕਦਮ ਹੈਗਾ ਟਿਖਰੇ ਵਿੱਚ। ਗਲੀਓ 'ਚ ਦੁਸ਼ਮਣ ਦਾ ਨਾਮ ਵੀ ਕਮ ਨਾ ਹੋਵੇ ਤੇਰੇ। ਹੱਥ ਵਿੱਚ ਤਲਵਾਰ ਤੇ ਜ਼ਹਿਰ ਵਾਰ ਨਹੀਂ ਰੋਕਦਾ ਕੋਈ। ਜਿੱਥੇ ਜੱਟ ਕਦਮ ਪਾਵੇ, ਉਹ ਜਗ੍ਹਾ ਬਦਲ ਜਾਵੇ ਖੋਈ। ਬਾਡੀ ਡਰਿਲ ਦੀ ਬੀਟ ਸਾਡਾ ਸ਼ਾਬਾਡ ਵਾਂਗ ਖਤਰਨਾਕ। ਜਿੱਥੋਂ ਵੀ ਲਿਪਟਦੇ ਨੇ ਵੇਲੇ ਕਰਦੇ ਨੇ ਸੰਭਾਲਾਂ ਤੱਕ। ਰਾਈਮਜ਼ ਵਰ ਲੱਗੇ ਨੇ ਸਾਡਾ ਫਲੋ ਚ ਬਿਲੀਅਨੇਅਰ। ਗੱਡੀ ਫਾਸਟ ਬੀਟ ਗਣਾ ਅਸੀਂ ਬਾਣ ਪਏ ਪਹਿਲਾਂ ਫੈਰ। Taqat Da Dhol ਵੱਜਦਾ, ਗਲੀ ਵਿੱਚ ਸ਼ੋਰ ਮੱਚਦਾ। ਸਾਡੇ ਸ਼ਬਦ ਵਾਰਾਂ ਨੇ ਦੁਨੀਆ ਨੂੰ ਰੋਕ ਨਹੀਂ ਸਕਦਾ। Punjabi ਤੇ ਹਿੰਦੀ ਫਲੋ ਵਿੱਚ ਫਿਊਜ਼ਨ ਸਾਡਾ, ਨਾਲ ਡਰਿਲ ਦੀ ਧੁਨ ਕਰਾਂਗੇ ਸਭ ਨੂੰ ਕਰੈਸ਼ ਜਦਾ। ਸ਼ਹਿਰ ਦੀ ਹਵਾ ਵਿੱਚ ਸਾਡੇ ਲਫ਼ਜ਼ ਤਸ਼ਨ ਬਣ ਗਏ। ਕਾਲੀ ਰਾਤ ਵਿੱਚ ਰੋਸ਼ਨੀ, ਸਾਡੀ ਗੱਲਾਂ ਵਿੱਚ ਬਿਜਲੀ ਛਾਏ। ਗਣ ਦੀ ਤਰ੍ਹਾਂ ਸਰਦੀਆਂ ਲਫ਼ਜ਼ਾਂ ਜਲਦੇ ਵਿੱਚ ਆਗ ਲਗਾਵੇ। ਅਸੀਂ ਸ਼ੁਰੂ ਤੋਂ ਖਤਰਨਾਕ, ਦਿਲੋਂ ਵਿੱਚ ਸਾਡੀ ਆਗਾ ਜਾਵੇ। ਸਟਰੀਟ ਕੁਈਨ ਨਾਲ ਸ਼ਰਾਰਤ, ਦੁਸ਼ਮਣ ਪਰ ਨਾਲ ਸ਼ਰਾਬ। ਰਾਤ ਦੀ ਸਰਕਾਰ ਸਾਡੇ ਚੰਨ ਵੀ ਕਰਦੇ ਸਾਡਾ ਸਾਥ। ਜਿੱਥੇ ਕਦਮ ਪਾਉਣੀ, ਉਹ ਜਗ੍ਹਾ ਦੀ ਮਿੱਟੀ ਸਵਿਆਮ। ਰਾਈਮਜ਼ ਵਰਗੇ ਤੱਕਾਰਾਂ ਸਾਡੀ ਖੇਡ ਵਿੱਚ ਕੋਈ ਨਾ ਆਵੇ। Taqat Da Dhol ਵੱਜਦਾ, ਗਲੀ ਵਿੱਚ ਸ਼ੋਰ ਮੱਚਦਾ। ਸਾਡੇ ਸ਼ਬਦ ਵਾਰਾਂ ਨੇ ਦੁਨੀਆ ਨੂੰ ਰੋਕ ਨਹੀਂ ਸਕਦਾ। Punjabi ਤੇ ਹਿੰਦੀ ਫਲੋ ਵਿੱਚ ਫਿਊਜ਼ਨ ਸਾਡਾ, ਨਾਲ ਡਰਿਲ ਦੀ ਧੁਨ ਕਰਾਂਗੇ ਸਭ ਨੂੰ ਕ੍ਰੈਸ਼ ਜਦਾ। ਅਸੀਂ ਹਾਂ ਸ਼ਹਿਰ ਦੇ ਲੌਂਡੇ, ਜਿਨ੍ਹਾਂ ਚੱਲਦਾ ਪੁਰਾਣਾ ਰਾਜ। ਹਰ ਲਫ਼ਜ਼ 'ਚ ਚਮਕਦਾ ਸਾਡੀ ਤਾਲ ਤੇ ਸੰਗਾਜ। ਨਾਲ ਡਰਿਲ ਵਿੱਚ ਹੋ ਯਹਾਂ ਫਿਊਜ਼ਨ ਦਾ ਸਫ਼ਰ। ਰਾਤ ਦੀ ਚਿਆ ਵਿੱਚ ਸਾਡੀ ਰਾਹ ਸਾਡਾ ਮਰ। ਦੁਸ਼ਮਣ ਦੀ ਨੀਂਦ ਉੜਦੀ, ਗੱਲਾਂ ਬਣਨੀ ਨੇ ਤੇਜ਼ ਤਲਵਾਰ। ਅਸੀਂ ਸ਼ਬਦ ਨਾ ਹੱਲੇ ਜਿਵੇਂ ਚੱਲੀ ਹੋ ਗੈਂਗ ਬੰਗਵਾਰ। ਗਮਨਮ ਗਲੀਆਂ ਵਿੱਚ ਅਸੀਂ ਤਾਂ ਵਿਰਸੇ ਦੀ ਮਿਸਾਲ। ਸਾਡੀ ਆਵਾਜ਼ ਦੀ ਅੱਗੇ ਦੁਨੀਆ ਕਰੇ ਹਾਲ ਨਾਲ ਹਾਲ। ਗੱਡੀ ਫੁੱਲ ਸਪੀਡ ਚ ਬੀਟ ਡ੍ਰੌਪ ਕਰੇ ਝਨਕ। ਤੱਕਾ ਦੀ ਕਹਾਣੀ ਲਿਖੀ ਸਾਡਾ ਸਾਹਸ ਤੇ ਸ਼ਨਕ। ਮਿੱਟੀ ਤੋਂ ਉੱਭਰ ਕੇ ਸਾਡਾ rap ਵੀ ਸੋਲਿਡ, ਹਰ ਲਾਈਨ ਵਿੱਚ ਰੁਲਦਾ ਜਹਾਂ ਜਿਵੇਂ ਹੋ ਹੈਵੀ ਬੁਲਟ। ਓਏ ਸਾਡੀ ਤਾਕਤ ਦੀ ਕਹਾਣੀ ਦੁਨੀਆ ਨਾ ਭੁੱਲਾਂਗੇ। Punjabi ਹਿੰਦੀ ਡਰਿਲ ਅਸੀਂ ਸਾਡਾ ਜੰਗਲ।
ਓਏ ਅੱਡੀਏ ਨੇ।